ਥੋੜੀ ਦੇਰ ਪਹਿਲਾਂ, 10-15 ਮਿੰਟ ਪਹਿਲਾਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਲੜਕੇ ਇੱਕ ਸਕੂਟੀ ਦੇ ਉੱਪਰ ਆਪਣੇ ਪੈਸੇ ਲੈ ਕੇ ਜਾ ਰਹੇ ਸੀਗੇ। ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਕੋਲ ਤਕਰੀਬਨ 20 ਲੱਖ ਦੇ ਕਰੀਬ ਕੈਸ਼ ਸੀਗਾ ਤੇ ਜਦੋਂ ਇੱਥੋਂ ਕਿਉਂਕਿ ਮਨੀ ਐਕਸਚੇਂਜ ਦਾ ਕੰਮ ਕਰਦੇ ਆ ਤੇ ਇੱਥੋਂ ਕਿਸੇ ਪੁਆਇੰਟ ਤੋਂ ਉਹਨਾਂ ਨੇ ਜਿਹੜੀ ਕੈਸ਼ ਸੀ ਕਲੈਕਟ ਕੀਤੀ ਸੀਗੀ ਤੇ ਜਦੋਂ ਇਸ ਪੁਆਇੰਟ ਦੇ ਉੱਪਰ ਪਹੁੰਚੇ ਤਾਂ ਪਿੱਛੋਂ ਇੱਕ ਗੱਡੀ ਸੀਗੀ, ਗੱਡੀ ਦੇ ਵਿੱਚੋਂ ਜਿਹੜੇ ਹੈਗੇ ਆ ਉਹਨਾਂ ਨੇ ਟੱਕਰ ਮਾਰ ਕੇ ਉਹਨਾਂ ਨੂੰ ਥੱਲੇ ਸੁੱਟ ਕੇ ਇਹਨਾਂ ਦੇ ਕੋਲੋਂ ਜਿਹੜਾ ਕੈਸ਼ ਸੀਗਾ ਉਹ ਲੈ ਕੇ ਇੱਥੋਂ ਫਰਾਰ ਹੋ ਗਏ। ਬਾਕੀ ਅਸੀਂ ਹੁਣ ਮੌਕੇ ਤੇ ਸਾਡੀ ਟੀਮ ਸਾਰੀਆਂ ਆਈਆਂ ਨੇ, ਅਸੀਂ ਥਾਣਾ ਕੋਤਵਾਲੀ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕਰ ਰਹੇ ਹਾਂ ਤੇ ਜਲਦੀ ਹੀ ਜਿਹੜਾ ਕੋਸ਼ਿਸ਼ ਕਰਾਂਗੇ ਕਿ ਜਿਹੜੇ ਬੰਦੇ ਨੇ, ਕੌਣ ਬੰਦੇ ਸੀ ਦੇ ਪਿੱਛੇ, ਉਹਨਾਂ ਨੂੰ ਜਲਦੀ ਟ੍ਰੇਸ ਕਰਨ ਦੀ ਕੋਸ਼ਿਸ਼ ਕਰਾਂਗੇ।
ਕਿੰਨੇ ਵਜੇ ਦੀ ਘਟਨਾ ਹੈ?
ਸਰ, ਦੱਸਿਆ ਵੀ ਕਿੱਦਾਂ ਦੇ ਬੰਦੇ ਸੀ, ਕੌਣ, ਕੀ ਹੁਲੀਆ ਸੀ, ਕੁਝ ਦੱਸਿਆ ਉਹਨਾਂ ਨੇ?
ਕਿੰਨੇ ਵਜੇ ਦੀ ਘਟਨਾ ਹੈ? ਕੌਣ?
ਕੁਝ ਇਨਪੁਟ ਸਾਡੇ ਕੋਲ ਹੈਗੀਆਂ ਨੇ, ਉਹਨਾਂ ਨੂੰ ਜਿਹੜੀ ਜਿੱਦਾਂ ਦਾ ਦੱਸਣ ਮੁਤਾਬਕ ਸੀਗਾ। ਬਾਕੀ ਸਾਰੀ ਚੀਜ਼ਾਂ ਦੀ ਜਿਹੜੀ ਹੈਗੀ ਜਾਂਚ ਕਰਾਂਗੇ ਕਿ ਕੌਣ ਬੰਦੇ ਸੀਗੇ, ਕੌਣ ਕੌਣ ਜਿਹੜੇ ਆਈ ਵਿਟਨੈਸ ਹੈਗੇ, ਉਹਨਾਂ ਨਾਲ ਵੀ ਸਾਰਿਆਂ ਨਾਲ ਗੱਲ ਕਰਕੇ ਤਫਤੀਸ਼ ਕਰਦੇ ਹਾਂ।
ਸਰ, ਐਡੀ ਵੱਡੀ ਰਕਮ ਲੈ ਕੇ ਜਾ ਰਹੇ ਸੀਗੇ, ਕਢਾ ਕੇ ਲੈ ਕੇ ਆਏ ਸੀ ਜਾਂ ਕਿਸੇ ਨੂੰ ਦੇਣ ਚੱਲੇ ਸੀ?
ਸਰ, ਗੱਡੀ ਕਿਹੜੀ ਸੀ? ਗੱਡੀ ਕਿਹੜੀ ਸੀ?
ਕੀ ਹੈ ਪੂਰਾ ਮਾਮਲਾ?
ਇਹ ਪ੍ਰਾਈਵੇਟ ਇਹਨਾਂ ਦਾ ਬਿਜ਼ਨਸ ਹੈਗਾ ਮਨੀ ਐਕਸਚੇਂਜ ਦਾ ਆਪਣਾ, ਉਹਦੇ ਰਿਗਾਰਡਿੰਗ ਇਹ ਜਿਹੜੀ ਹੈਗੀ ਹੈ ਪੈਸੇ ਲੈ ਕੇ ਆ ਰਹੇ ਸੀ ਕਿਸੇ ਪੁਆਇੰਟ।
ਸਰ, ਗੱਡੀ ਕਿਹੜੀ ਸੀਗੀ? ਕੀ ਕਿੰਨੇ ਜਣੇ ਸੀਗੇ?
ਉਹਦੇ ਬਾਰੇ ਜਿਹੜੇ ਹੈਗਾ ਅਜੇ ਕਲੀਅਰ ਕਰਦੇ ਆ ਕਿਉਂਕਿ ਇਹਨਾਂ ਨੂੰ ਵੀ ਯਾਦ ਨਹੀਂ ਹੈਗਾ।
ਅੱਛਾ।
ਉਹ ਸਾਰੀ ਜਿਹੜੀ ਹੈਗੀ ਚੀਜ਼।
ਇੱਕ ਜਾਣਾ ਸੀ ਜਾਂ ਦੋ ਜਾਣੇ ਸੀ ਜੀ?
ਇਹਨਾਂ ਦੇ ਦੱਸਣ ਮੁਤਾਬਕ ਗੱਡੀ 'ਚ ਦੋ ਬੰਦੇ ਨਿਕਲੇ ਆ, ਬਾਕੀ ਜਿਹੜਾ ਹੈਗਾ ਜਦੋਂ ਟਰੇਸ ਹੋ ਜਾਣਗੇ ਫਿਰ ਕਲੀਅਰ ਹੋ ਜਾਊ।
ਕੋਈ ਪਹਿਰਾਵੇ ਬਾਰੇ ਵੀ ਕਿਸ ਤਰ੍ਹਾਂ?
ਸਰ, ਇੱਥੋਂ ਦੇ ਲੋਕ ਦੱਸ ਰਹੇ ਨੇ ਕਿ ਵੈਪਨ ਵੀ ਸੀ ਉਹਦੇ ਕੋਲੇ, ਇਸ ਤਰ੍ਹਾਂ
ਇਹਨਾਂ ਦੇ ਦੱਸਣ ਮੁਤਾਬਕ ਇਹ ਕਹਿ ਰਹੇ ਨੇ ਵੀ ਸ਼ਾਇਦ ਇਹਨਾਂ ਕੋਲ ਸੀਗਾ, ਬਟ ਸਾਰੀ ਚੀਜ਼ਾਂ ਅਜੇ ਜਾਂਚ ਦੇ ਵਿਸ਼ਾ ਨੇ। ਪ੍ਰੋਪਰ ਜਿਹੜੀ ਹੈਗੀ ਹੈ ਜਾਂਚ ਕਰਕੇ ਜਿਹੜੀ ਹੈਗੀ ਹੈ ਫਰਦਰ ਅੱਗੇ ਕਾਰਵਾਈ ਕਰ।
ਜਿਨ੍ਹਾਂ ਤੋਂ ਪੇਮੈਂਟ ਹੋਈ ਆ, ਉਹ ਕਿੰਨੇ ਵਿਅਕਤੀ ਜਾ ਰਹੇ ਸੀਗੇ?
ਉਹ ਦੋ ਜਣੇ ਸੀਗੇ।
ਕਿੱਧਰ ਨੂੰ ਜਾਣਾ ਸੀ ਉਹਨਾਂ ਨੇ, ਕਿੱਧਰ?
ਤੇ ਅੱਗੇ ਆਪਣੇ ਜੁਝਾਰ ਸਿੰਘ ਨਗਰ ਵੱਲ ਨੂੰ ਜਾਣਾ ਸੀਗਾ ਇਹਨਾਂ ਨੇ।
ਐਸਪੀ ਸਾਹਿਬ, ਇਹਨਾਂ ਦੇ ਜਿਹੜੇ ਲੁੱਟਣ ਵਾਲੇ ਨੇ, ਉਹਨਾਂ ਦੇ ਪਹਿਰਾਵੇ ਬਾਰੇ ਵੀ ਕੁਝ ਇਹਨਾਂ ਨੇ ਦੱਸਿਆ ਵੀ ਕਿੱਦਾਂ ਦਾ ਪਹਿਰਾਵਾ ਸੀ?
ਇਹ ਤਾਂ ਕਹਿੰਦੇ ਇੱਕ ਬਾਣੇ 'ਚ ਸੀਗੇ। ਬਾਕੀ ਜਿਹੜਾ ਹੈਗਾ ਜਿੰਨਾ ਤੱਕ ਬੰਦੇ ਦੇਖੋ ਜੇ ਫੜੇ ਨਹੀਂ ਜਾਂਦੇ ਉਹ ਬੰਦਾ, ਉਹਨਾਂ ਬਾਅਦ ਤੱਕ ਇਹਨਾਂ ਚੀਜ਼ਾਂ ਦੇ ਉੱਤੇ ਜਿਹੜਾ ਕਮੈਂਟ ਕਰਨਾ ਵਾਜਬ ਨਹੀਂ ਹੋਵੇਗਾ।
ਮਨਦੀਪ ਸਿੰਘ ਹੈ ਜੀ।
ਕੀ ਘਟਨਾ ਹੋਈ ਹੈ ਜਿਹੜੀ ਇਹ ਤੁਹਾਡੇ ਤੋਂ ਲੁੱਟ ਹੋਈ ਹੈ?
ਪੈਸੇ ਸੀਗੇ ਜੀ, 20 ਲੱਖ ਰੁਪਈਆ ਖੋਹ ਕੇ ਲੈ ਗਏ।
ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਲੈ ਕੇ ਚੱਲਿਆ ਸੀਗਾ?
ਘਰੇ ਲੈ ਕੇ ਚੱਲੇ ਸੀ ਜੀ।
ਕੀ ਕੰਮ ਕੀ ਕਰਦੇ ਹੋ ਤੁਸੀਂ?
ਕੰਮ ਸਾਡਾ ਇਮੀਗ੍ਰੇਸ਼ਨ ਦਾ ਕੰਮ ਹੈ।
ਹੈ?
ਇਮੀਗ੍ਰੇਸ਼ਨ ਦਾ ਕੰਮ।
ਇਮੀਗ੍ਰੇਸ਼ਨ ਦਾ। ਇਹ ਪੈਸੇ ਇਮੀਗ੍ਰੇਸ਼ਨ ਦੇ ਸੀ?
ਨਹੀਂ, ਇੱਥੋਂ ਬਾਈ ਦੀ ਦੁਕਾਨ ਆ ਪਲਾਈਵੁੱਡ ਦੀ, ਉਹਨਾਂ ਤੋਂ ਲੈ ਕੇ ਆਏ ਸੀ ਪੇਮੈਂਟ।
ਅੱਛਾ।
ਹਾਂਜੀ।
ਤੇ ਉਸੋਂ ਦੁਕਾਨ ਤੋਂ ਕਿੱਥੇ ਲੈ ਕੇ ਚੱਲੇ ਸੀ?
ਘਰੇ ਹੀ ਲੈ ਕੇ ਚੱਲੇ ਸੀ।
ਘਰੇ ਲੈ ਕੇ ਚੱਲੇ ਸੀਗੇ। ਤਾਂ ਪਤਾ ਲੱਗਿਆ ਕੌਣ ਸੀਗੇ ਬੰਦੇ ਉਹ ਜਿਹੜੇ ਤੇਰੇ ਮਗਰ ਲੱਗੇ?
ਨਹੀਂ, ਆਇਆ ਤਾਂ ਕੋਈ ਪਤਾ ਨਹੀਂ ਲੱਗਿਆ ਜੀ ਹਜੇ।
ਕਿਹੋ ਜਿਹੇ ਹੁਲੀਏ ਦੇ ਬੰਦੇ ਸੀਗੇ?
ਨਿਹੰਗ ਸਿੰਘ ਬੰਦੇ ਸੀਗੇ ਜੀ, ਸਾਰੇ ਚੋਲੇ ਪਾਏ ਹੋਏ ਸੀ ਉਹਨਾਂ ਦੇ।
ਕਿੰਨੇ ਜਣੇ ਸੀਗੇ?
ਜਣੇ ਉਤਰੇ ਦੋ ਆ ਜੀ ਸ਼ਾਇਦ, ਬਾਕੀ ਇਹ ਸਾਰੇ ਲੋਕ ਕਹਿੰਦੇ ਆ ਇੱਥੇ ਆਸੇ-ਪਾਸੇ ਜਿਨ੍ਹਾਂ ਨੇ ਦੇਖਿਆ, ਉਹ ਕਹਿੰਦੇ ਵੀ ਚਾਰ ਜਣੇ ਸੀਗੇ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਕੰਮ ਕਰਦਿਆਂ ਨੂੰ ਇਹ?
2 ਸਾਲ ਹੋ ਗਏ ਜੀ ਘੱਟੋ ਘੱਟ।
ਅੱਛਾ, ਗੱਡੀ ਕਿਹੜੀ ਸੀ ਵੀਰੇ?
ਐਗਜ਼ੈਲੋ ਗੱਡੀ ਸੀ।
ਉਹਨਾਂ ਕੋਲ ਹਥਿਆਰ ਦਾ ਕੁਝ ਤੁਹਾਨੂੰ ਲੱਗਿਆ ਵੀ ਹੈ ਸੀ ਹਥਿਆਰ ਉਹਨਾਂ ਕੋਲ?
ਪਿਸਟਲ ਸੀਗਾ ਵੀਰੇ ਇੱਕ ਦਾ।
ਪਿਸਟਲ ਸੀਗਾ, ਹੈ ਨਾ?
ਤੁਹਾਡੇ
ਅੱਛਾ ਭਾਜੀ, ਜਦੋਂ ਟੱਕਰ ਮਾਰੀ ਸੀਗੀ, ਤੁਸੀਂ ਉਹਨਾਂ ਨੂੰ ਪੁੱਛਿਆ ਨਹੀਂ ਵੀ ਟੱਕਰ ਕਿਉਂ ਮਾਰੀ ਹੈ ਬਾਈ, ਕਿਉਂ, ਕੀ ਗੱਲ ਹੋਈ?
ਕੋਈ ਲੜਾਈ ਝਗੜਾ ਹੋਇਆ ਤੁਹਾਡਾ ਪਹਿਲਾਂ?
ਇੰਨਾ ਤਾਂ ਵੀਰੇ ਸਾਨੂੰ ਤਾਂ ਵੀਰੇ ਪਤਾ ਹੀ ਨਹੀਂ ਲੱਗਾ ਗੱਲ ਦਾ। ਸਾਡੇ ਤਾਂ ਇੱਥੇ ਜੋ ਟੱਕਰ ਮਾਰੀ, ਉਹ ਗਾਲਾਂ ਜਿਹੀਆਂ ਦੇਣ ਲੱਗ ਗਏ। ਅਸੀਂ ਸਕੂਟਰੀ ਸਾਈਡ ਤੇ ਕੀਤੀ, ਉਹਨਾਂ ਨੇ ਦੁਬਾਰੇ ਫੇਰ ਟੱਕਰ ਮਾਰੀ, ਉਹ ਉੱਥੇ ਅਸੀਂ ਡਿੱਗ ਪਏ।
ਤੁਸੀਂ ਕਿੰਨੇ ਜਾਣੇ ਸੀਗੇ?
ਦੋ ਜਣੇ ਸੀਗੇ, ਇੱਕ ਮੁੰਡਾ ਹੋਰ ਸੀਗਾ ਵੀਰੇ।
ਅੱਛਾ।
ਤੇ ਚਾਬੀ ਵੀ ਤੁਹਾਡੀ ਐਕਟਿਵਾ ਨਾਲ ਲੈ ਗਏ?
ਹਾਂ, ਉਹ ਕਿੱਟ ਵੀ ਲੈ ਗਏ ਖੋਹ ਕੇ ਤੇ ਚਾਬੀ ਵੀ ਲੈ ਗਏ।
ਠੀਕ ਹੈ।
ਠੀਕ ਆ।